ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਇਧਰ ਤਪੇ ਨੂੰ ਰੋਡ ਜਾਂਦਾ ਤੇ ਇਧਰ ਜਾਂਦਾ ਜੀ ਭਦੌੜ ਨੂੰ, ਮੇਨ ਰੋਡ ਆ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਆ ਕਰੋ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਨੰਬਰ?
ਫੋਨ ਨੰਬਰ ਹੈਗਾ ਆਪਣਾ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣੇ ਕੋਲ ਕਿੰਨੇ ਨਗ ਪਕਾਊਗਾ ਜੀ ਅੱਜ?
ਅੱਜ ਦੋ ਨਗ ਨੇ ਆਪਣੇ ਕੋਲੇ, ਇੱਕ ਪਲੂਨ ਝੋਟੀ ਆ ਤੇ ਇੱਕ ਆ ਦੂਜਾ ਸੂਆ ਵਹਿੜਾ ਗਰਲੈਂਡੋ ਦੀ।
ਹਾਂਜੀ। ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਵੀ?
ਨੇੜੇ ਪਿੰਡ ਆਪਾਂ ਨੂੰ ਮੰਨ ਲਾ ਵੀ ਜਿਹੜਾ ਭਗਤੇ ਸਾਈਡ ਤੋਂ ਨੇ, ਮੋਗਾ ਸਾਈਡ ਤੋਂ ਭਦੌੜ ਪੈ ਜਾਂਦਾ, ਜਿੱਧਰ ਆਪਣਾ ਮਾਨਸਾ ਸਾਈਡ ਤੋਂ ਨਾ ਤਪਾ ਪੈ ਜਾਂਦਾ, ਇਧਰੋਂ ਬਰਨਾਲੇ ਵਾਲੇ ਪਾਸੋਂ ਸਹਿਣਾ ਨੇੜੇ ਪੈ ਜਾਂਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਬਾਈ ਜੀ ਦੱਸ ਰਿਹਾ ਜਾਣਕਾਰੀ ਨੂੰ ਗਾਂ ਦੀ। ਕਿੰਨੇ ਦਿਨ ਰਹਿੰਦੇ ਵੀਰ ਜੀ ਇਹਦੇ?
ਇਹਦੇ ਸੱਤ ਦਿਨ ਰਹਿੰਦੇ ਆ ਵਹਿੜ ਦੇ।
ਸੱਤ ਦਿਨ ਰਹਿੰਦੇ ਜੀ?
ਹਾਂ, ਬਹੁਤ ਚੰਗੀ ਸੀਲ ਗਰੀਬ ਹੈ ਤੇ ਕੋਈ ਅੰਤ ਨਹੀਂ ਵੱਛੀ ਦਾ।
ਲੋ ਭਰਾ। ਹਾਂਜੀ। ਠੀਕ ਹੈ ਜੀ। ਲਓ ਜੀ।
ਦੇਖੋ, ਪਿਓਰ ਗਰਲੈਂਡੋ ਦੀ ਆ, ਵੀਹ ਬਾਈ ਕਿਲੋ ਦਾ ਆਰਾਮਦਾਰੀ ਨਾਲ ਪਾ ਦੂ ਖੁੱਲਣ ਡੁੱਲਾ।
ਠੀਕ ਹੈ ਜੀ। ਤੇ ਕਿਵੇਂ ਸੂਈ ਹੈ ਬਾਈ ਜੀ ਇਹ?
ਦੂਜਾ ਸੂਆ ਸੂੰਦੀ ਹੈ, ਚਾਰ ਦੰਦ ਵੱਛੀ ਵਾਲੇ ਨੂੰ।
ਤੇ ਇਹਦਾ ਰੇਟ ਭਰਾ?
ਇਹਦਾ ਰੇਟ ਬਾਹਠ ਹਜ਼ਾਰ ਰੁਪਏ, ਮਾਨਤਾਨ ਕਰਦਾ।
ਮਾਣ ਤਾਨ ਕਰ ਦੋਗੇ?
ਹਾਂ,
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾਉਣੇ ਤੁਹਾਨੂੰ ਭਰਾ। ਠੀਕ ਹੈ ਜੀ। ਵੈੜ ਸੋਹਣੀ ਆ, ਗਰਲੈਂਡੋ ਦੀ, ਦੂਜੇ ਸੂਏ ਸੂਣਾ। ਠੀਕ ਹੈ ਜੀ, ਦੇਖ ਸਕਦੇ ਹੋ ਕੱਦ ਕਾਠ ਵੈੜ ਦਾ ਚੰਗਾ, ਸੋਹਣੀ ਆ, ਸੁਨੱਖੀ ਆ। ਮੋੜ ਲਓ ਵੀ, ਮੋੜ ਲਓ।
ਫੇਸ ਫੂਸ ਕੁਆਲਿਟੀ ਮਿਲਕ ਮੈਨ ਆਰਡਰ ਊਡਰ ਜਮਾ ਐ ਫਿਕਸ ਐ, ਨਹੀਂ ਗੱਲ ਕੋਈ ਦੇ।
ਲਓ ਜੀ। ਹਾਂਜੀ, ਚਾਰ ਥਣ ਨਿਕੜਵੇਂ ਆ, ਢਿੱਲਾ ਢੁੱਲਾ ਪਈਆਂ ਜੀ।
ਹਲ ਤਾਂ ਐ ਮੰਨ ਲਾ ਵੀ ਇੱਥੇ ਲਿਆਉਣਾ ਲਿਆ, ਬੈਠ ਦੇ ਚੜਾਈ ਚੜੂਈ ਬਹੁਤ ਬਣਾਉਣੀ ਆ।
ਹਾਂਜੀ, ਠੀਕ ਹੈ ਜੀ।
ਬਾਕੀ ਥਣ ਚੋਣ ਦਾ ਅੰਤ ਕੋਈ ਨਹੀਂ, ਪਲੂਣ ਨੇ ਕੱਢਿਆ ਸੋਲਾਂ ਸਤਾਰਾਂ ਕਿਲੋ ਦੁੱਧ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੀ ਰਹੀਏ ਜੀ। ਜੀਤਾ ਫਾਰਮ ਟੀਵੀ ਬਰਨਾਲਾ। ਠੀਕ ਹੈ। ਬਾਕੀ ਭਰਾ ਕਿਸੇ ਨੇ ਜੇ ਇਦਾਂ ਦੀ ਐਡ ਲਗਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਹਾਂਜੀ ਵੀਰ ਜੀ, ਝੋਟੀ ਦੀ ਦੱਸੋ ਜੀ ਜਾਣਕਾਰੀ ਆਪਾਂ ਨੂੰ।
ਝੋਟੀ ਦੇ ਹਲੇ ਮੰਨ ਲਓ ਵੀ ਛੇ ਦਿਨ ਰਹਿੰਦੇ ਹੈਗੇ, ਦੋ ਦੰਦ ਹੈਗੀ ਮੂੰਹੋਂ, ਪਲੂਣ ਹੀ ਦੁੱਧ ਬਾਰਾਂ ਕਿਲੋ ਦੇ ਦੂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋਹਣੀ ਸੁਨੱਖੀ ਆ, ਬਾਕੀ ਥਣ ਲੇਵੇ ਦੀ ਤੈਨੂੰ ਦਿਖਦੀ ਆ, ਪੂਰੀ ਚੰਗੀ ਮਹਿ ਦੀ ਆ।
ਤੇ ਹਾਂਜੀ ਹਾਂਜੀ
ਆਪਾਂ ਇੱਥੋਂ ਨੇੜਿਓਂ ਲਈ ਆ।
ਹਾਂਜੀ। ਕਿੰਨੇ ਦਿਨ ਰਹਿ ਗਏ ਜੀ ਵੀਰ ਜੀ?
ਮਿੱਤਰ ਵੇ ਛੇ ਦਾ ਰਹਿ ਗਏ ਇਹਦੇ।
ਛੇ ਦਿਨ। ਲੋ ਭਰਾ, ਦੇਖ ਸਕਦੇ ਹੋ ਸਿੰਘ ਸੁੰਗ ਕੁੰਡਾ, ਸੋਹਣੀ ਕੱਟੀ ਆ, ਪਲੀ ਪਲੋਸੀ ਆ, ਪਿੱਠਾ ਪੁੱਠਾ ਝੋਟੀ ਦਾ ਪੂਰਾ ਗਹਿ ਗੱਡਮਾ ਜੀ, ਦੇਖ ਸਕਦੇ ਹੋ ਤੋਰਾ ਤਾਰਾ।
ਸੁਨੱਖੀ ਆ ਕੱਟੀ, ਥਣ ਥੋਣਾ ਬਿੱਥੀਆਂ ਤੇ ਆ, ਕੱਲੀ ਕੱਲੀ ਖਿਣਮਾ ਥਾਣਾ ਵਿੱਚ ਕੱਟੀ ਦਾ, ਚੌਰਸ ਰੱਖੂ ਲੇਵਾ ਭਾਂਡਾ ਥੱਲੇ, ਬੈਕ ਸਾਈਡ ਤੋਂ ਵਿਖਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ, ਠੀਕ। ਲਓ ਜੀ, ਦੇਖ ਸਕਦੇ ਹੋ ਲੇਵਾ ਲੂਵਾ ਕਰਮਾਂ ਵਾਲੀ ਦਾ, ਥਣ ਥੂਣ ਪੂਰਾ ਟੌਪ ਤੇ ਲੱਗਿਆ ਜੀ। ਠੀਕ ਹੈ ਜੀ।
ਕੱਦ ਵਜਨ ਚੰਗਾ, ਦੁੱਗੀ ਮੂੰਹਾਂ ਕੱਟੀ।
ਬਾਈ ਜੀ, ਦੇਣ ਲੈਣ ਜੀ ਵਾਲਾ ਰੇਟ ਦੱਸੋ ਜੀ ਆਪਾਂ ਨੂੰ ਕੀ ਰੇਟ?
ਬਾ ਦੇਣ ਲੈਣ ਵਾਲਾ ਮੁੱਲ ਪਚਾਨਵੇਂ ਹਜ਼ਾਰ ਆ, ਬਾਨਵੇਂ ਦੀ ਦੇ ਦਾਂਗੇ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਕਹਿੰਦਾ ਰੇਟ ਪਚਾਨਵੇਂ ਹਜ਼ਾਰ ਆ ਤੇ ਬਾਨਵੇਂ ਹਜ਼ਾਰ ਦੀ। ਥਣ ਦੇਖ ਸਕਦਾ, ਕੱਲਾ ਕੱਲਾ ਥਣ ਨਿਖੜਵਾ ਪਿਆ ਝੋਟੀ ਦਾ। ਕਰਮ ਵਾਲੀ ਦੁੱਧ ਬਹੁਤ ਵਧੀਆ ਕੱਢੂਗੀ, ਸੋਹਣੀ ਸੁਨੱਖੀ ਆ, ਠੰਡੀ ਸੀਲ ਆ ਜੀ।
ਉਹ ਇੱਧਰ।
ਠੀਕ ਹੈ ਜੀ। ਰੇਟ ਵੀ ਬਾਈ ਜੀ ਨੇ ਆਪਾਂ ਨੂੰ ਦੱਸਤਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਲੇਵਾ ਤੁਸੀਂ ਦੇਖ ਸਕਦੇ ਹੋ, ਥਣ ਦੇਖ ਨਿਖੜਨ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.